ਪੰਜਾਬ_ਸਰਕਾਰ ਨੇ ਵੂਮਨ ਐਂਡ ਚਾਈਲਡ ਡਿਵੈਲਪਮੈਂਟ ਦੇ ਵਿੱਚ ਜਿਹੜੀ ਜੈਂਡਰ ਬਜਟ ਦੀ ਐਂਟਰੀ ਕਰਾਈ ਹੈ ਕਿ ਔਰਤਾਂ ਦੇ ਲਈ ਇੱਕ ਵੱਖਰਾ ਬਜਟ ਹਰ ਡਿਪਾਰਟਮੈਂਟ 'ਚ ਰੱਖਿਆ ਜਾਵੇ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਹਿੰਦੁਸਤਾਨ ਦੇ ਵਿੱਚ ਸਿਰਫ ਕੁਝ ਕੁ ਸਟੇਟਸ ਨੇ ਜਿੱਥੇ ਅਸੀਂ ਲਾਗੂ ਕਰ ਪਾਏ ਔਰ ਪੰਜਾਬ ਉਹਨਾਂ ਵਿੱਚੋਂ ਇੱਕ ਹੈ।
ਮੈਂ ਰਾਮ ਜੀ ਦਾਸ, ਪਿੰਡ ਕੋਟਲਾ ਜਨੇਰ। ਮੇਰੇ ਦੋ ਬੇਟੀਆਂ, ਇੱਕ ਬੇਟਾ। ਛੋਟੀ ਕੁੜੀ ਦੀ ਮੈਂ ਸ਼ਾਦੀ ਕਰੀ ਸੀ। ਛੋਟੀ ਕੁੜੀ ਦੇ ਟਾਈਮ, ਸ਼ਾਦੀ ਦੇ ਟਾਈਮ ਮੈਨੂੰ ਅਟੈਕ ਆ ਗਿਆ ਸੀ, ਮੈਨੂੰ ਪ੍ਰੋਬਲਮ ਆ ਗਈ ਥੋੜ੍ਹੀ ਜਿਹੀ ਵਿਆਹ ਦੇ ਵਿੱਚ। ਮੈਂ ਸ਼ਗਨ ਸਕੀਮ ਤਹਿਤ ਇਹ ਐਪਲੀਕੇਸ਼ਨ ਦਿੱਤੀ, ਮੈਨੂੰ ਪੂਰੇ ਪੈਸੇ ਬਿਨਾਂ ਕਿਸੇ ਨੂੰ ਕੁਛ ਦਿੱਤੇ ਐਨ ਆਰਾਮ ਨਾਲ ਮਿਲੇ। ਸਾਰੇ ਮਹਿਕਮਿਆਂ ਦਾ ਸਹਿਯੋਗ ਵੀ ਮਿਲਿਆ। ਮੈਂ ਪਹਿਲਾਂ ਕੰਮ ਕਰਦਾ ਹੁੰਦਾ ਸੀ, ਆਪਣੇ ਦਿਹਾੜੀ ਜੋਤਾ ਕਰਦੇ ਸੀ, ਮਿਸਤਰੀਆਂ ਨਾਲ ਕਰ ਲਈ, ਕਦੇ ਪਿੰਡ 'ਚ ਕਰ ਲਈ। ਹੁਣ ਮੇਰਾ ਔਖਾ ਹੋ ਗਿਆ ਸੀ ਵਿਆਹ ਦੇ ਵਿੱਚ, ਇਸ ਕਰਕੇ ਮੈਂ ਐਪਲੀਕੇਸ਼ਨ ਦੇ ਕੇ ਉਹ ਕਰਿਆ, ਪੈਸੇ ਮਿਲ ਗਏ ਮੈਨੂੰ 51,000। ਧੰਨਵਾਦ ਕਰਦੇ ਹਾਂ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ। ਇਹੀ ਜਿਹੀ ਸਰਕਾਰ ਸਥਿਰ ਰਹਿਣੀ ਚਾਹੀਦੀ ਆ, ਜੋ ਬਿਨਾਂ ਰਿਸ਼ਵਤ ਦਿੱਤੇ ਸਭ ਕੁਛ ਕਰਦੇ ਆ, ਔਰ ਬਹੁਤ ਘੱਟ ਸਮੇਂ ਦੇ ਵਿੱਚ ਮੈਨੂੰ ਇਸ ਚੀਜ਼ ਸਕੀਮ ਦਾ ਲਾਭ ਮਿਲਿਆ 51,000 ਦਾ।